ਵਿਧਾਨ ਸਭਾ ਹਲਕਾ ਉੱਤਰੀ ਦੇ ਅਧੀਨ ਆਉਂਦਾ ਇਲਾਕਾ ਹਾਊਸਿੰਗ ਬੋਰਡ ਕਲੋਨੀ ਵਿਖੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਹਲਕਾ ਉੱਤਰੀ ਦੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਸੜਕਾਂ ਤੇ ਪ੍ਰੀਮਿਕਸ ਪਾਉਣ ਦੇ ਕੰਮ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਸਰਦਾਰ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਆਖਿਆ ਕਿ ਹਲਕੇ ਦਾ ਕੋਈ ਵੀ ਕੰਮ ਅਧੂਰਾ ਨਹੀਂ ਰਹੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਲਕੇ ਅੰਦਰ ਕਿਸੇ ਨੂੰ ਕੋਈ ਵੀ ਦਿੱਕਤ ਹੈ ਤਾਂ ਉਹਨਾਂ ਨਾਲ ਸੰਪਰਕ ਕੀਤਾ ਜਾਵੇ। ਇਸ ਮੌਕੇ ਬਲਾਕ ਇੰਚਾਰਜ ਰਾਜ ਪ੍ਰਤਾਪ ਸਿੰਘ ਬਾਜਵਾ, ਡਾਕਟਰ ਸਵਰਾਜ ਗਰੋਵਰ, ਰਵਿੰਦਰਪਾਲ ਸਿੰਘ, ਯੁਵਰਾਜ ਸਿੰਘ, ਬੀਐਸ ਹੁੰਦਲ, ਕਰਨ ਰਾਜਪਾਲ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਅੱਜ ਵੇਖੋ, ਜਿਹੜੀ ਸਾਡੀ ਵਾਰਡ ਨੰਬਰ ਤਿੰਨ ਆ, ਉਹਦਾ ਹਾਊਸਿੰਗ ਬੋਰਡ ਏਰੀਆ, ਔਰ ਇੱਥੇ ਹਫ਼ਤਾ ਕੁ ਪਹਿਲਾਂ ਮੇਰੇ ਭੈਣ ਭਰਾਵਾਂ ਨੇ ਸਾਨੂੰ ਇੱਥੇ ਸੱਦ ਕੇ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਅੱਜ ਮੈਨੂੰ ਖੁਸ਼ੀ ਹੈ ਕਿ ਅਸੀਂ ਹਫ਼ਤੇ ਬਾਅਦ ਆ ਕੇ ਇੱਥੇ ਜਿਹੜੀਆਂ ਇਹਨਾਂ ਦੀਆਂ ਪ੍ਰੀ ਮਿਕਸ ਸੜਕਾਂ ਤੇ ਪੈਣੀ ਸੀ, ਉਹ ਸ਼ੁਰੂ ਕਰਵਾਈ ਆ। ਔਰ ਇਹ ਇਕੱਲਾ ਇੱਥੇ ਹੀ ਨਹੀਂ, ਅੱਜ ਅਸੀਂ ਵਾਰਡ ਨੰਬਰ ਚਾਰ 'ਚ ਵੀ ਕੰਮ ਸ਼ੁਰੂ ਕਰ ਰਹੇ ਹਾਂ। ਚਾਰ ਨੰਬਰ ਵਾਰਡ ਦੇ ਵਿੱਚ ਬਣਾ ਰਹੇ ਹਾਂ, ਉੱਥੇ ਭਾਈ ਵੀਰ ਸਿੰਘ ਹਾਲ ਦੇ ਨਾਲ। ਫਿਰ ਉਸ ਤੋਂ ਇਲਾਵਾ ਪੰਜ ਨੰਬਰ ਵਾਰਡ ਦੇ ਵਿੱਚ ਖੰਨਾ ਸਟਰੀਟ। ਇਸ ਤੋਂ ਬਾਅਦ ਸ਼ਾਮੀ ਵੱਖਰੇ ਮਹੂਰਤ ਨੇ। ਔਰ ਮੈਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਲਕਾ ਉੱਤਰੀ ਦੇ ਵਿੱਚ ਲਗਾਤਾਰ ਜਿਹੜੀ ਕੰਮਾਂ ਦੀ ਲੜੀ ਆ, ਉਸ ਨੂੰ ਅੱਗੇ ਵਧਾਉਂਦੇ ਹੋਏ ਰੋਜ਼ ਅਸੀਂ ਪੰਜ ਪੰਜ ਛੇ ਛੇ ਕੰਮ ਜਿਹੜੇ ਉਹ ਨਵੇਂ ਸ਼ੁਰੂ ਕਰਵਾ ਰਹੇ ਹਾਂ ਔਰ ਬੜੀ ਫਾਸਟ ਪੇਸ ਤੇ ਇਸ ਹਲਕੇ ਦਾ ਕੰਮ ਹੋ ਰਿਹਾ। ਔਰ ਅੱਜ ਇਹ ਫਿਰ ਭੈਣ ਭਰਾ ਇਕੱਠੇ ਹੋਏ ਨੇ, ਸਾਰਿਆਂ 'ਚ ਖੁਸ਼ੀ ਦੀ ਲਹਿਰ ਆ ਕਿ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜੋ ਇਹਨਾਂ ਨਾਲ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕੰਮ ਇਹਨਾਂ ਸਾਨੂੰ ਦੱਸਿਆ, ਵਨ ਬਾਏ ਵਨ ਕਰਕੇ ਅਸੀਂ ਸਾਰੇ ਦੱਸ ਦਾਂਗੇ। ਮੇਜਰ ਕੰਮ ਇੱਥੇ ਸੜਕਾਂ ਬਣਾਉਣ ਦਾ ਸੀਗਾ।
ਅਸੀਂ ਵਾਰਡ ਨੰਬਰ ਤਿੰਨ ਦੇ ਵਿੱਚ ਇੱਥੇ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਆ, ਜਿੱਥੇ ਕਿ ਇਲਾਕਾ ਨਿਵਾਸੀਆਂ ਨੂੰ ਕਾਫੀ ਦੇਰ ਤੋਂ ਬਹੁਤ ਹੀ ਪਰੇਸ਼ਾਨੀਆਂ ਆ ਰਹੀਆਂ ਸੀਗੀਆਂ। ਬਟ ਇਸ ਸਾਡੀ ਪਾਰਟੀ ਵੱਲੋਂ ਇਸ ਵਾਰਡ ਦੇ ਇੰਚਾਰਜ ਹਰਕੁੰਵਰ ਬਾਜਵਾ ਜੀ, ਉਹਨਾਂ ਨਾਲ ਇਸ ਕਾਲੋਨੀ ਤੋਂ ਕਰਨ ਜੀ ਤੇ ਬਾਕੀ ਸਾਰੀ ਹੀ ਟੀਮ, ਸਾਡੇ ਸਤਿਕਾਰਯੋਗ ਸੁੱਚੂ ਭਾਜੀ, ਉਹਨਾਂ ਦੇ ਨਾਲ ਅਸੀਂ ਇੱਥੇ ਲਾਸਟ ਵੀਕ ਮੀਟਿੰਗ ਕੀਤੀ ਸੀਗੀ ਤੇ ਉਸ ਮੀਟਿੰਗ ਤੋਂ ਅੱਜ ਹਫਤਾ ਬਾਅਦ ਇੱਥੇ ਸੜਕਾਂ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਮੈਂ ਦੱਸਣਾ ਚਾਹੂੰਗੀ ਤੁਹਾਡੇ ਮਾਧਿਅਮ ਦੇ ਨਾਲ ਕਿ ਸੜਕਾਂ ਬਣਾਉਣ ਤੋਂ ਪਹਿਲਾਂ ਇੱਥੇ ਇਲੈਕਟ੍ਰਿਸਿਟੀ ਵਾਇਰਸ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਜਿਹੜਾ ਕਿ ਉਹਦਾ ਜਾਲ ਵੀ ਖਤਮ ਕੀਤਾ ਗਿਆ ਤੇ ਸੈਕਿੰਡਲੀ ਇੱਥੇ ਰੋਡਸ ਦੀ ਡਿਵੈਲਪਮੈਂਟ ਤੋਂ ਬਾਅਦ ਇੱਥੇ ਪਾਰਕਸ ਦਾ ਕੰਮ ਕੀਤਾ ਜਾਊਗਾ।
ਦਸ ਦਿਨ ਦੀ ਗੱਲ ਪਹਿਲਾਂ ਅਸੀਂ ਬੈਠੇ ਸੀ ਤੇ ਸੱਦਿਆ ਸੀ ਸਪੈਸ਼ਲੀ ਵੀ ਸੜਕ ਇੱਦਾਂ ਇਸ ਏਰੀਏ ਦੀ ਸੜਕਾਂ ਦਾ ਬਹੁਤ ਬੁਰਾ ਹਾਲ ਸੀ ਤੇ ਮੈਨੂੰ ਰਿੰਟੂ ਜੀ ਵੱਲੋਂ ਹਲਕਾ ਇੰਚਾ ਬਲੋਕ ਇੰਚਾਰਜ ਲਾਇਆ ਹੋਇਆ ਵਾ ਤੇ ਉਸ ਏਰੀਏ ਦੇ ਵਿੱਚ ਇਹ ਵੀ ਏਰੀਆ ਆਉਂਦਾ ਜੀ। ਤੇ ਇਹਨਾਂ ਤੇ ਜਿਹੜੇ ਮੇਰੇ ਰਹਿੰਦੇ ਸੱਜਣ, ਇਹਨਾਂ ਵੱਲੋਂ ਕੰਪਲੇਂਟ ਸੀ ਕਿ ਇਹ ਵਾਲੀਆਂ ਇਸ ਇਸ ਏਰੀਏ ਦੇ ਪੰਦਰਾਂ ਸਾਲ ਤੋਂ ਸੜਕਾਂ ਨਹੀਂ ਬਣੀਆਂ। ਤੇ ਮੈਂ ਵੀਰ ਜੀ ਨੂੰ ਸੱਦਿਆ ਸੀ ਤੇ ਹਫ਼ਤਾ ਕੁ ਹੋ ਗਿਆ ਪਹਿਲਾਂ ਇੱਥੇ ਬੈਠੇ ਹਾਂ, ਵਿਖਾਈਆਂ ਸੜਕਾਂ ਤੇ ਚੇਅਰਮੈਨ ਸਾਹਿਬ ਵੱਲੋਂ ਸਾਨੂੰ ਇਹ ਵਿਸ਼ਵਾਸ ਦਵਾਇਆ ਗਿਆ ਦਵਾਇਆ ਗਿਆ ਸੀ ਕਿ ਦਸ ਜਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਸੜਕਾਂ ਜਿਹੜੀਆਂ ਤੁਹਾਡੀਆਂ ਸ਼ੁਰੂ ਕਰਾ ਦਿੱਤੀਆਂ ਜਾਣਗੀਆਂ, ਅਤੇ ਅੱਜ ਮੇਰੇ ਖਿਆਲ ਜੀ ਅੱਜ ਆਪਾਂ ਹਫ਼ਤਾ ਕਹਿ ਲਈਏ, ਨੌਵਾਂ ਦਿਨ ਕਹਿ ਲਈਏ, ਅੱਜ ਹਫ਼ਤੇ ਬਾਅਦ ਸੜਕ ਜਿਹੜੀ ਸ਼ੁਰੂ ਹੋ ਗਈ ਹੈ। ਔਰ ਇਹ ਸੜਕ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ 'ਚ ਕੋਈ ਇਹਦੀ ਕੁਆਲਿਟੀ 'ਚ ਕੋਈ ਮੁਸ਼ਕਲ ਆਵੇ ਤਾਂ ਮੈਂ ਜ਼ਿੰਮੇਵਾਰ ਹਾਂ, ਇਹਨਾਂ ਦੀ ਪੰਜ ਸਾਲ ਦੀ ਗਰੰਟੀ ਹੈ ਜੀ ਇਹਨਾਂ ਸੜਕਾਂ ਦੀ।
ਇੱਥੇ ਸਾਡੇ ਬਹੁਤ ਲਾਸਟ ਅੱਠ ਦਸ ਸਾਲ ਤੋਂ ਪ੍ਰੋਬਲਮ ਸੀਗੀ ਸੜਕਾਂ ਦੀ, ਬਿਜਲੀ ਦੇ ਵਾਇਰਸ, ਬਿਜਲੀ ਦੇ ਪੋਲ ਸਭ ਕੰਡਮ ਹੋ ਚੁੱਕੇ ਸੀ। ਲਾਸਟ ਦਸ ਸਾਲ ਦੇ ਵਿੱਚ ਕਿਸੇ ਐਮ ਐਲ ਏ ਨੇ, ਕਿਸੇ ਕੌਂਸਲਰ ਨੇ, ਕਿਸੇ ਐਮ ਪੀ ਨੇ ਕੋਈ ਸਾਡੀ ਸੁੱਧ ਨਹੀਂ ਪੁੱਛੀ। ਅਸੀਂ ਤੇ ਇੱਕ ਤਰ੍ਹਾਂ ਦੇ ਉਹ ਲਵਾਰਿਸ ਸੀਗੇ, ਜਿਸ ਤਰ੍ਹਾਂ ਅੰਮ੍ਰਿਤਸਰ ਤੋਂ ਸਾਨੂੰ ਕੱਢਿਆ ਹੋਇਆ ਸੀ। ਅਤੇ ਅੱਜ ਰਿੰਟੂ ਭਾਜੀ, ਮੈਡਮ ਪ੍ਰਿਯੰਕਾ ਸ਼ਰਮਾ ਆਏ ਹੈ, ਇਹਨਾਂ ਨੇ ਆ ਕੇ ਸਾਡੀ ਇਲੈਕਟ੍ਰਿਕ ਵਾਇਰਸ, ਇਲੈਕਟ੍ਰਿਕ ਪੋਲਸ ਵੀ ਚੇਂਜ ਕਰਵਾਈਆਂ, ਸਾਡੀ ਸੜਕਾਂ ਵੀ ਬਣਵਾ ਕੇ ਦਿੱਤੀਆਂ।
ਵਾਰਡ ਨੰਬਰ ਤਿੰਨ ਦੀ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਮੌਜੂਦ ਹਾਂ। ਇੱਥੋਂ ਦੇ ਲੋਕ ਪਿਛਲੇ ਕਈ ਸਾਲਾਂ ਤੋਂ ਕਦੀ ਨਗਰ ਨਿਗਮ ਤੇ ਕਦੀ ਪੁੱਡਾ ਦਫ਼ਤਰ ਦੇ ਧੱਕੇ ਖਾ ਰਹੇ ਸੀ, ਪਰ ਹੁਣ ਇੱਥੇ ਇਹਨਾਂ ਦੀ ਸੁਣਵਾਈ ਹੋਈ ਹੈ ਤੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ, ਜਿਹੜੇ ਆਮ ਆਦਮੀ ਪਾਰਟੀ ਹਲਕਾ ਉੱਤਰੀ ਤੋਂ ਜਿਹੜੇ ਇੰਚਾਰਜ ਨੇ, ਉਹਨਾਂ ਵੱਲੋਂ ਇਹਨਾਂ ਦੀ ਸੁਣਵਾਈ ਕੀਤੀ ਗਈ ਹੈ ਤੇ ਹੁਣ ਸੜਕਾਂ ਬਣਾਉਣ ਦਾ ਜਿਹੜਾ ਕੰਮ ਹੈ ਇੱਥੇ ਸ਼ੁਰੂ ਕੀਤਾ ਗਿਆ ਹੈ। ਪਰ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ ਕਿ ਆਮ ਆਦਮੀ ਪਾਰਟੀ ਗਰੰਟੀਆਂ ਦੇਣ ਵਿੱਚ ਸਭ ਤੋਂ ਅੱਗੇ ਹੈ ਤੇ ਜਿਹੜੀਆਂ ਸੜਕਾਂ ਬਣ ਰਹੀਆਂ ਨੇ ਇਹਦੀ ਵੀ ਗਰੰਟੀ ਹੋਣੀ ਚਾਹੀਦੀ ਹੈ। ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਇੰਚਾਰਜ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀਆਂ ਸੜਕ ਜਿਹੜੀ ਸੜਕ ਇੱਥੇ ਬਣ ਰਹੀ ਹੈ ਉਹਦੀ ਪੰਜ ਸਾਲ ਦੀ ਗਰੰਟੀ ਹੈ। ਸੋ ਵਧੀਆ ਗੱਲ ਹੈ, ਸੜਕਾਂ ਦੀ ਜਿਹੜੀ ਗੁਣਵੱਤਾ ਹੈ ਉਹ ਹੋਣੀ ਚਾਹੀਦੀ ਹੈ, ਮਟੀਰੀਅਲ ਵਧੀਆ ਹੋਣਾ ਚਾਹੀਦਾ ਹੈ ਤਾਂ ਜੋ ਸੜਕਾਂ ਸਾਲੋ ਸਾਲ ਚੱਲਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.